ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰਿਓ। ਪਿੰਡ ਮਹਿਮੂਦਪੁਰਾ ਆ ਗਿਆ ਸੱਜਣੋ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ ਤੇ ਨੇੜੇ ਆ ਗਿਆ ਅਮਰਕੋਟ। ਮੇਨ ਅੱਡਾ, ਮੇਨ ਕਸਬਾ ਗੱਲ ਕਰੀਏ, ਸ਼ਹਿਰ ਲਾਈਏ ਤਾਂ ਅਮਰਕੋਟ ਆ ਜਾਂਦਾ। ਗੁਰਵੰਤ ਨੂੰ ਮਿਲਾਵਾਂਗੇ ਤੁਹਾਨੂੰ, 4-5 ਝੋਟੀਆਂ ਮਈਆਂ ਜਿਹੜੀਆਂ ਵਿਖਾਵਾਂਗੇ ਵੀਡੀਓ ਦੇ ਵਿੱਚ ਤੁਹਾਨੂੰ, ਤੇ ਸਾਰੀਆਂ ਹੀ ਸੂਈਆਂ ਸਵਾਈਆਂ। ਦੋ ਮਗਰ ਕੱਟੇ ਆ ਤੇ ਦੋਵਾਂ ਮਗਰ ਕੱਟੀਆਂ ਕਰਮਾਂ ਵਾਲੀਆਂ ਦੇ ਕੀ ਭਾਅ ਪੱਤੇ ਰਹਿਣਗੇ, ਉਹ ਆਪਾਂ ਵੀਡੀਓ ਦੇ ਵਿੱਚ ਨਾਲ ਨਾਲ ਗੱਲਾਂ ਕਰੀ ਚੱਲਾਂਗੇ। ਰਿਕਵੈਸਟ ਬੇਨਤੀ ਹੁੰਦੀ ਹੈ ਹਰ ਵੀਡੀਓ 'ਚ, ਜਿਹੜਾ ਪਸ਼ੂ ਪਸੰਦ ਆ ਗਿਆ ਉਹ ਤਸੱਲੀ ਤੁਸੀਂ ਕਰ ਲੈਣੀ। ਤੇ ਇੱਕ ਤੁਹਾਨੂੰ ਵਹਿੜ ਵੀ ਵਿਖਾਉਣੀ ਆ, ਉਹ ਸਾਹਮਣੇ ਪਲੂਣ ਵੱਛੀ ਸੂੰਦੀ ਆ, ਉਹ ਵੀ ਵੇਟ ਵੀਡੀਓ the and ਤੱਕ ਜ਼ਰੂਰ ਵੇਖਿਓ ਤੇ ਉਹ ਤੁਹਾਨੂੰ ਲਾਸਟ ਤੇ ਵਿਖਾਉਣੇ ਆ, ਉਹਦਾ ਕੀ ਭਾਅ ਪੱਤਾ ਰਹੂਗਾ। ਬਿਲਕੁਲ ਤਾਜੀ ਸੂਈ ਤੋਂ ਕਰੀਏ ਸ਼ੁਰੂ। ਗੁਰਵੰਤ ਵੀਰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸੰਧੂ ਸਾਹਿਬ।
ਹੋਰ ਸੁਣਾ?
ਵਧੀਆ ਜੀ ਵਧੀਆ, ਸਭ ਠੀਕ ਠਾਕ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ? ਤੇ ਕਿਵੇਂ ਚੱਲੀ ਜਾਂਦਾ ਨਾ ਦਾਰੂਮਦਾਰ, ਹਨਾ?
ਹਾਂਜੀ ਹਾਂ, ਚੱਲੀ ਜਾਂਦਾ ਕੰਮ ਜੀ। ਹਾਂਜੀ ਹਾਂ, ਜਿਹੜੇ ਭਾਅ ਨਾਲ ਮਿਲਦੀ ਉਹ ਭਾਅ ਨਾਲ ਦੇ ਦਈਦੀ ਗਾ।
ਵੀ ਜਿਵੇਂ ਗਾਂਹ ਮਿਲੀਆਂ ਉਵੇਂ ਗਾਂਹ ਤੁਰੀਆਂ ਜਾਂਦੀਆਂ, ਉਸ ਭਾਅ ਨਾਲ ਦੇ ਦੇਈਦੀ ਆ, ਵੀ ਇਹ ਨਹੀਂ ਇਹ ਚ ਵੱਧ ਹੀ ਨਫਾ ਲੈਣਾ।
ਹਾਂਜੀ ਹਾਂਜੀ ਹਾਂਜੀ, ਜਿਹੜੇ ਹਿਸਾਬ ਦਾ ਬਾਜ਼ਾਰ ਉਸ ਹਿਸਾਬ ਨਾਲ ਆਪਾਂ ਚੱਲੀ ਜਾਂਦੇ।
ਓਕੇ, ਆਪਾਂ ਚੱਲੀ ਜਾਂਦੇ ਆ ਹਨਾ।
ਹਾਂਜੀ ਹਾਂਜੀ
ਇਹਦਾ ਘਾਟਾ ਘਰ ਵਾਲਿਆਂ ਨੂੰ ਹੀ ਆ, ਆਪਾਂ ਨੂੰ ਤਾਂ ਚੱਲ ਜੇ ਆਪਾਂ ਨੂੰ ਮਹਿੰਗੀ ਮਿਲੀ ਆਪਾਂ ਮਹਿੰਗੀ ਦੇ ਦਿੰਦੇ ਸੀ, ਆਪਾਂ ਤਾਂ ਆਪਦਾ ਕੋਈ 2000 ਜਿਹੜਾ ਨਫਾ ਲੈਣਾ ਉਹ ਹੀ ਲੈਣਾ।
ਹਾਂ ਹਾਂਜੀ, ਆਪਾਂ ਤਾਂ ਆਪਦੀ ਬਚਤ ਵੇਖਣੀ ਸੰਧੂ ਸਾਹਿਬ। ਹਾਂਜੀ,
ਤੇ ਸਾਹਿਬ ਆਪਣਾ ਐਡਰੈਸ
ਐਡਰੈਸ ਹੈਗਾ, ਨਾਮ ਮੇਰਾ ਗੁਰਵੰਤ ਸਿੰਘ, ਪਿੰਡ ਮਹਿਮੂਦਪੁਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਮੋਬਾਈਲ ਨੰਬਰ ਹੈਗਾ 9877280430, 9877280430।
ਚਾਰ ਵਿਖਾਈਏ ਮੱਝਾਂ ਝੋਟੀਆਂ ਤਾਜ਼ੀਆਂ,
ਹਾਂਜੀ, ਚਾਰ ਝੋਟੀਆਂ ਬਿਲਕੁਲ ਤਾਜ਼ੀਆਂ ਸੂਈਆਂ ਤੇ ਇੱਕ ਵੈੜ ਪਹਿਲਣ ਵੱਛੀ।
ਇੱਕ ਵੈੜੀ ਪਹਿਲਣ ਵੱਛੀ।
ਹਾਂਜੀ,
ਤੇ ਇਹਦੇ ਤੋਂ ਸ਼ੁਰੂ ਕਰੀਏ ਤਾਂ ਕਦੋਂ ਸੂਈ ਤੇ ਕੀ ਲੇਖਾ ਜੋਖਾ?
ਇਹ ਅੱਜ ਤੜਕੇ ਸੂਈ ਜੀ।
ਅੱਜ ਤੜਕੇ ਦੀ ਸੂਈ ਆ,
ਹਾਂਜੀ, ਤੀਜਾ ਸੂਆ ਸੂਈ ਜੀ, ਨੀਲੀ ਦੀ।
ਨੀਲੀ ਦੀ ਆ ਗਈ ਹੈ ਨਾ, ਬਾਰਡਰ ਦੀ ਮੈਂ ਆ।
ਹਾਂਜੀ ਹਾਂਜੀ,
ਕਿਆ ਬਾਤ, ਅਗਲੀ ਲੱਤ ਵੇਖਿਓ ਸਰ, ਸਵਾ ਗਿੱਠ ਦੀ ਹੋਣੀ ਮਸਾਂ ਹੀ।
ਬਿਲਕੁਲ ਬਾਰਡਰ ਦੀ ਤਾਰ ਦੇ ਲਾਗੋਂ ਆਈ ਜੀ।
ਹਾਂ, ਦੱਸਦੀ ਪਈ ਆ।
ਹਾਂਜੀ ਹਾਂ, ਪਿਓਰ ਬਾਰਡਰ ਲਾਈਨ ਦੀ।
ਕਿਆ ਬਾਤ, ਕੇਰਾ ਸੂਸ ਆ ਕੇ ਥੋੜਾ ਮਚਾਰੀ ਤਹਿ ਮਾਰ ਗਈ ਆ।
ਹਾਂਜੀ ਹਾਂਜੀ, ਦੁੱਧ 14-15 ਕਿਲੋ ਭਰਦੀ।
ਠੀਕ ਆ, ਚੋਣ ਚਾਣ 100 ਦੀ 100
ਹਾਂਜੀ, ਚੋਣ ਆਪਾਂ ਧਰਮ ਰਾਤ ਨਹੀਂ ਆਵੇ, ਇੱਕ ਖੋਲ ਕੇ ਵਿਖਾ ਦੀ।
ਵਿਖਾ ਦੇ।
ਹਾਂਜੀ, ਚੋਣ ਚਾਣ ਬਹੁਤ ਚੰਗੀ।
ਸੂਆ ਫਿਰ ਅਗਲਾ ਆਪੇ ਲਾਵੇ।
ਸੂਆ ਤੀਜਾ ਆਖਿਆ ਆਪਾਂ ਨੂੰ ਮਾਲਕ ਨੇ।
ਤੀਜਾ ਆਖਿਆ ਮਾਲਕਾਂ ਨੇ, ਬਾਕੀ ਅਗਲਾ ਜਿਹੜਾ ਭੈਣ ਭਰਾ ਖਰੀਦਦਾ ਉਹ ਆਪਦੀ।
ਹਾਂ, ਸੂਆ ਸੰਧੂ ਸਾਹਿਬ ਇੰਨਾ ਹੀ ਆ।
ਹਾਂ ਨਹੀਂ ਓਕੇ ਆ।
ਹਾਂ,
ਦੇਖੋ ਤੀਸਰਾ ਸੂਆ ਸੂਈ ਆ, ਅੱਖ ਬੜੀ ਚਿੱਟੀ ਮਣਕਣੀ, ਜੇ ਟੌਪ ਦੇ ਬੱਚੇ ਲੈਣੇ ਹੋਏ ਤਾਂ ਚੰਗੇ ਟੀਕੇ ਲਵਾ ਕੇ ਦੇਊਗੀ, ਇਹ ਨਹੀਂ ਗੱਲ ਨਹੀਂ, ਕਿਉਂਕਿ ਬਾਰਡਰ ਦੀ ਮੈਂ ਆ।
ਝੋਲੀ ਵਾਲੀ ਮੈਂ ਆ ਕੋਈ ਝੋਲੀ ਵਾਲੀ ਮੱਝ ਆ ਸੰਧੂ ਸਾਹਿਬ।
ਹਾਂ ਓਕੇ ਆ। ਤੇ ਹੁਣ ਬੋਲਾ ਬੁਲਾ ਥੋੜਾ ਬਹੁਤਾ।
ਬੋਲਾ ਸਵੇਰੇ ਚੋਇਆ ਕੋਈ 3.5 4 ਕਿਲੋ ਦੇ ਕਰੀਬ ਆਪਾਂ।
ਓਕੇ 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 ਓਕੇ,
ਹਾਂਜੀ,
ਕਿਆ ਬਾਤ। ਤੇ ਚੱਲ ਬਾਕੀ ਬੱਚੇ ਬੱਚੇ ਤੇ ਓਕੇ ਆ, ਬੇਫਿਕਰੀ ਆ ਹਨਾ।
ਹਾਂਜੀ
ਤੇ ਜੇਰ ਜੂਰ ਸ਼ਾਹ ਓਕੇ ਪੈ ਗਈ।
ਹਾਂਜੀ ਸੰਧੂ ਸਾਹਿਬ, ਜੇਰ ਜੂਰ ਪ੍ਰੋਪਰ ਪੈ ਗਈ।
ਚਲੋ ਧੰਨਵਾਦ ਆ ਰੱਬ ਦਾ, ਇਹ ਵੀ ਵੱਡਾ, ਕਿਉਂਕਿ ਅੱਧੀ ਮੈਂਹ ਸੂਈ ਹੁੰਦੀ ਜਿੰਨੀ ਦੇਰ ਜੇਰ ਨਾ ਪਵੇ ਹਨਾ।
ਹਾਂਜੀ ਹਾਂਜੀ।
ਠੀਕ ਆ।
ਆਹ ਵੇਖੋ ਧਾਰਾਂ ਧੁਰਾਂ।
ਹਾਂ ਵੀ ਜਿਵੇਂ ਥਾਣਾ ਤੇ ਪਰ ਨਹੀਂ ਪੋਲੀ ਆ ਰੂੰ ਵਰਗੀ ਹਨਾ।
ਹਾਂ, ਬਾਹਲੀ ਜਾਈ ਸੰਧੂ ਸਾਹਿਬ ਪੋਲੀ।
ਕਿਆ ਬਾਤ।
ਆਹ ਵੇਖੋ।
ਹਾਂ ਬਸ ਪੁੱਤ ਬਸ, ਕੁਛ ਨਹੀਂ ਕਹਿੰਦੇ ਇਹਨੂੰ, ਐ ਹੋ ਗਿਆ ਮਗਰ ਕਿਉਂ ਬਹਿ ਗਏ।
ਆਹ ਵੇਖੋ।
ਓਕੇ, ਜਮਾਂ ਕੱਚਾ ਬੌਲਾ।
ਹਾਂ,
ਠੀਕ ਆ, ਨਹੀਂ ਦੇ ਦੋ, ਹਾਂ ਦੇ ਦੂਗੀ, ਦੁੱਧ ਦੇ ਦੂਗੀ ਮੈਂ।
ਚਵਾਈ ਦਾ ਮੋਗਾ ਹੈ ਕਰਮ ਵਾਲੀ। ਹਾਂ ਹਾਂ, ਖੁੱਲਾ ਸੰਧੂ ਸਾਹਿਬ ਦੁੱਧ ਭਰ ਜੂਗੀ।
ਹਾਂ
ਅਜੇ ਜਿਵੇਂ ਜਿਵੇਂ ਦੁੱਧ ਤੇ ਮੈਂ ਆਈ ਭਰਨੀ ਆ, ਥੱਲੇ ਬਣਨੀ ਕਰਮ ਵਾਲੀ।
ਪਰ ਹਾਂ ਬਣ ਜਾਣੀ, ਕੇਰਾ ਪਸ਼ੂ ਉੱਜੜ ਜੇ ਜਾਂਦਾ।
ਹਾਂਜੀ।
ਰੇਟ
ਰੇਟ ਸੰਧੂ ਸਾਹਿਬ ਕਰਾਉਣ ਨੂੰ ਮੁੱਲ ਭਾਵੇਂ ਇੱਕ 10 ਕਰ ਲਈਏ, ਇੱਕ 5 ਕਰ ਲਈਏ, ਪੂਰੀ ਗੁੱਟੀ ਦੇ ਦਾਂਗੇ ਜੀ।
ਠੀਕ ਆ, ਪੂਰੇ ਲੱਖ ਦੀ।
ਹਾਂਜੀ ਹਾਂਜੀ
ਠੀਕ ਆ, ਧੰਨਵਾਦ। ਆਏ ਦਾ ਮਾਨਤਾਨ ਹੋ ਜੂ ਥੋੜਾ ਬਹੁਤਾ।
ਹਾਂਜੀ
ਬਾਕੀ ਨੀਲੀ ਦੀ ਆ, ਬੱਚੇ ਬੁੱਚੇ ਲੈਣ ਨੂੰ ਟੌਪ ਕੁਆਲਿਟੀ ਆ।
ਹਾਂਜੀ।
ਤੇ ਆਹ ਝੋਟੀ
ਇਹ ਪਹਿਲਾ ਸੂਆ ਕੱਟੀ ਆ ਗਈ ਜੀ।
ਕਿਆ ਬਾਤ, ਮਗਰ ਵੀ ਕੱਟੀ, ਮੂੰਹੋਂ ਛੇ ਦੰਦ, ਜਿਵੇਂ ਦੁੱਧ ਦੀ ਗੱਲਬਾਤ ਹੋਈ ਬੜਾ ਚੰਗਾ ਦੁੱਧ ਆ।
ਹਾਂਜੀ ਹਾਂਜੀ, ਮੂੰਹੋਂ ਛੇ ਦੰਦ ਜੀ। ਹਾਂ, ਦੁੱਧ 14 ਕਿਲੋ ਸੰਧੂ ਸਾਹਿਬ ਹੁਣ ਇਸ ਟਾਈਮ ਤਿਆਰ ਆ।
14 ਕਿਲੋ ਦੁੱਧ ਸੂਈ ਮੈਂ ਆ ਸੱਜਣੋ, ਝੋਟੀ ਪਹਿਲਣ, ਇਹ ਮੂੰਹ ਵਾਲਾ ਨਹੀਂਗਾ।
ਹਾਂਜੀ ਹਾਂਜੀ।
ਓਕੇ,
ਮਗਰ ਵੀ ਕੱਟੀ ਨੀਲੀ ਦੀ, ਆਪ ਨੀਲੀ ਦੀ।
ਇਹਦਾ ਸੂਆ ਫਿਰ ਕਿੰਨੇ ਕੁ ਦਿਨਾਂ ਦਾ ਲਾਵੇ ਕੋਈ ਭੈਣ ਭਰਾ?
ਸੂਆ 15 ਦਿਨਾਂ ਦਾ ਕਿਹਾ ਆਪਾਂ ਨੂੰ, ਕੋਈ 20 ਦਾ ਮੰਨ ਲੇ।
ਠੀਕ ਆ,
ਹਾਂ, ਆਪਾਂ ਨੂੰ 15 ਦਿਨਾਂ ਦਾ ਕਹਿ ਕੇ ਦਿੱਤਾ ਮਾਲਕ।
ਮਾਲਕਾਂ ਨੇ ਆਪਾਂ ਨੂੰ 15 ਦਾ ਕਿਹਾ, ਅਗਲਾ ਜਿਵੇਂ ਮਰਜ਼ੀ ਸਮਝ ਲੇ, ਬੱਚਾ ਵੇਖ ਕੇ ਗੈਸ ਲਾਵੇ।
ਹਾਂਜੀ ਹਾਂਜੀ, ਉਂਝ ਮੱਝ ਦੇ ਝੋਟੀ ਦੇ ਕੱਦ ਕਾਠ ਦੇ ਹਿਸਾਬ ਨਾਲ ਕੱਟੀ ਦਾ ਕੱਦ ਕਾਠ ਖੁੱਲਾ।
ਹਾਂ ਝੋਟੀ ਦਾ ਕੱਦ ਬਹੁਤ ਆ, ਕੱਢ ਦੇ ਬਾਹਰ ਇਹਦੀ ਕਰਾ ਹਾਂ ਤੋਰ ਚ।
ਹਾਂ, ਕੱਦ ਕਾਠ ਠੰਡੀ ਧੀਰੀ ਵੇਖੋ।
ਹਾਂ ਨਹੀਂ ਚੰਗੀ ਆ, ਕੋਈ ਨਹੀਂ ਇਹਦੀਆਂ ਵੀ ਧਾਰਾਂ ਮਰਾ ਦਿਆਂਗੇ।
ਹਾਂਜੀ ਹਾਂਜੀ, ਧਾਰਾਂ ਮਰਾਉਣੀਆਂ।
ਲੈ ਚੈੱਕ ਕਰ ਲਓ। ਹੁਣ ਕੱਦ ਕਾਠ ਤੁਰਦੀ ਦਾ ਗੁਰਵੰਤ ਦੇ ਕੱਦ ਤੋਂ ਵੀ ਅੰਦਾਜ਼ਾ ਲਾ ਲਿਓ, ਵੱਡੇ ਕੱਦ ਕਾਠ ਦੀ ਆ। ਬੜਾ ਸੋਹਣਾ ਲੇਵਾ ਭਾਂਡਾ ਸੱਜਣੋ, ਤੁਰਦੀ ਝੋਟੀ ਵਿਖਾਉਂਦੀ, ਖੜੀ ਘੱਟ ਵਿਖਾਉਂਦੀ ਬੇਸ਼ੱਕ, ਪਰ ਤੁਰਦੀ ਤੋਂ ਗੈਸ ਲੱਗਦਾ ਪਹਿਲਣ ਕੱਟੀ ਆ, ਕੀ ਕਹਿਣੇ ਆ।
ਪਹਿਲਣ ਕੱਟੀ 14 ਕਿਲੋ ਦੁੱਧ।
ਭਾਵੇਂ ਕਹਿ ਦਈਏ ਦੂਜਾ ਸੂਆ ਤਾਂ ਵੀ ਚੱਲਦੀ ਆ,
ਹਾਂਜੀ ਸੰਧੂ ਸਾਹਿਬ, 14 ਕਿਲੋ ਦੁੱਧ ਕੰਡੇ ਵਾਲਾ।
ਹਾਜ਼ਰ ਇਹਦੇ ਕੋਲੇ।
ਹਾਂ, ਗਾਂਹ ਵਧਣਾ ਘਟਣਾ ਥੋੜਾ ਕਰਮਾਈ ਨੇ।
ਕਿਆ ਬਾਤ ਆ ਯਾਰ, ਵੀ ਬੰਦਾ ਖਸਮ ਚਾਹੀਦਾ ਸਾਂਭਣ ਵਾਲਾ ਤੇ ਝੋਟੀ ਦੁੱਧ ਵਾਲੀ ਆ, ਇੱਥੇ ਗੱਲ ਆ ਮੁੱਕਦੀ ਆ ਹਨਾ।
ਹਾਂਜੀ ਹਾਂਜੀ।
ਕਿਆ ਬਾਤ ਆ। ਚੱਲ ਪੁੱਤ ਚੱਲ, ਚੋਣ ਵੀ ਬਹੁਤ ਵਧੀਆ ਹੋਊਗਾ।
ਠੰਡੀ ਚਵਾ ਚੂ ਬਹੁਤ ਚੰਗਾ, ਠੰਡੀ ਧੀਰੀ, ਫਿਰ ਬੱਚੇ ਨਾਲ ਫੁੱਲ ਸਹਿਮਤ।
ਹਾਂ ਨਹੀਂ ਨਹੀਂ ਓਕੇ ਓਕੇ।
ਹਾਂਜੀ, ਉਹ ਵੀ ਗਾਡਾ ਹੀ ਆ, ਆਪਾਂ ਉੱਦਾਂ ਮਾਰੀਆਂ ਅੱਗੇ ਧਾਰਾਂ ਦੇ, ਵੇਖੋ ਥਣ ਗਾਡਾ ਹੀ।
ਹਾਂ ਵੇਖਾ ਤੈਨੂੰ ਕਹਿਣਾ ਪਸਮ ਹੋ ਗਈ ਏ, ਧਾਰ ਲੈ ਲਈ ਸੀ ਨਾ ਮੈਨੇ, ਠੋਕ ਗਈ ਕੱਲੇ।
ਹਾਂਜੀ ਹਾਂਜੀ।
ਓਕੇ, ਸੱਜਣੋ, ਤੋਰ ਕੇ ਲਿਆਂਦੀ, ਕੱਟੀ ਛੱਡਤੀ ਆ। ਇਹਦੀਆਂ ਵੀ ਤੁਹਾਨੂੰ ਵੀਰ ਕਹਿੰਦਾ ਦੋ ਦੋ ਧਾਰਾਂ ਚੈੱਕ ਕਰਾਈਏ। ਲੇਵੇ ਤੇ ਨਾੜਾ ਨੂੜਾ ਬਹੁਤ ਅੱਛਾ।
ਹਾਂ ਸੰਧੂ ਸਾਹਿਬ, ਵੇਖੋ
ਹਾਂ,
ਬਿਜਲੀ ਘਰੀ ਕਰਮ ਵਾਲੀ ਬਣਾਈ ਫਿਰਦੀ।
ਵਾਕਿਆ ਹੀ ਯਾਰ।
ਹਾਂਜੀ
ਪਰ ਦੁੱਧ ਵੀ ਜੱਟਾ 14 ਕਿਲੋ ਮੂੰਹ ਨਾਲ ਹੀ ਬੋਲਤਾ ਆਪਾਂ, ਜਦੋਂ ਜੋਖੀਏ ਉਦੋਂ ਪਤਾ ਲੱਗਣਾ ਕਿ ਨਹੀਂ।
ਹਾਂਜੀ ਹਾਂ ਸੰਧੂ ਸਾਹਿਬ, ਚਵਾ ਕੇ ਦੇਵਾਂਗੇ ਆਪਾਂ।
ਹਾਂ, ਸੂਈ ਆ, ਕਿਹੜਾ ਗੱਬਨ ਦਾ ਕਹਿਤਾ।
ਹਾਂਜੀ, ਇਹ ਕਿਹੜੀ ਢੋਕੀ ਆ ਕਿ ਕਹਿ ਤਾ ਕਿ ਮੁੜ ਕੇ ਬਾਅਦ ਚ ਦਊਗੀ।
ਸਹੀ ਗੱਲ, ਇਹਦੇ ਕੋਲੇ ਤਾਂ ਤਿਆਰ ਆ।
ਹਾਂਜੀ
ਪਸਮਾ ਕਰ ਲਿਆ ਸੱਜਣੋ, ਤੇ ਆਜੋ ਇਹਦੀਆਂ ਧਾਰਾਂ ਆਪਾਂ ਚੈੱਕ ਕਰੀਏ। ਕੱਟੀ ਬੰਨ ਲੈਣ ਦਿਓ ਵੀਰ ਨੂੰ। ਵੇਖੋ ਥਣ ਕੱਢਿਆ ਝੋਟੀ ਨੇ, ਕਿਆ ਬਾਤ ਆ। ਨਾਲੇ ਟਾਈਮ ਵੀ ਹਜੇ ਰਹਿੰਦਾ।
ਹਾਂਜੀ ਸੰਧੂ ਸਾਹਿਬ, ਆਹ ਵੇਖੋ ਬਿੱਲਾ ਥਣ ਲੱਗਾ ਕਰਮ ਵਾਲੀ ਨੂੰ।
ਹਾਂ, ਬਹੁਤ ਸੋਹਣਾ ਥਣ ਲੱਗਾ ਯਾਰ।
ਹਾਂਜੀ, ਆਹ ਵੇਖੋ ਚਵਾਈ।
ਵੀ ਐਂ ਕਹਿ ਸਕਦੇ ਵੀ ਇੱਕ ਵੀ ਹੱਥ ਧਰਾ ਨਹੀਂ ਕਰਮਾਂ ਵਾਲੀ ਚ, ਹਨਾ।
ਹਾਂ, ਆਹ ਵੇਖੋ।
ਕਿਆ ਬਾਤ ਆ ਯਾਰ, ਸਵਾਦ ਆਉਂਦਾ ਉਹ ਜਦੋਂ ਬਾਲਟੀ ਤਾਂਹ ਨੂੰ ਆਉਂਦੀ ਹੈ ਨਾ।
ਹਾਂ, ਬਾਲਟੀ ਕੰਮ ਕੰਮ ਕਰਕੇ ਆਊ ਤਾਂ।
ਹਾਂ, ਛਾਂ ਛਾਂ,
ਹਾਂਜੀ,
ਕਿਆ ਬਾਤ ਆ।
ਮਗਰੋਂ ਵਿਖਾ ਲਓ।
ਰੇਟ
ਰੇਟ ਸੰਧੂ ਸਾਹਿਬ ਡਿਮਾਂਡ ਕਰਨ ਨੂੰ ਭਾਵੇਂ ਇਹੋ ਜਿਹੀ ਆਪਾਂ ਵੇਚੀਆਂ ਝੋਟੀਆਂ ਡੇਢ ਡੇਢ ਦੀਆਂ ਵੇਚੀਆਂ।
ਸਹੀ ਗੱਲ ਆ,
ਹਾਂ, ਅੱਜ ਦੀ ਡਿਮਾਂਡ ਇਹਦੀ ਆ 1.25 ਲੱਖ ਰੁਪਈਆ, 1.20 ਦੀ ਝੋਟੀ ਦੇਣੀ।
1.20 ਦੀ ਦੇਣੀ ਹੈ।
ਹਾਂ
ਓਕੇ, ਅੱਗੇ ਆ ਗਈ
ਹਾਂਜੀ, ਇਹ ਵੀ ਦੂਜਾ ਸੂਆ ਸੂਈ ਸਵਾਈ ਝੋਟੀ ਜੀ, ਮਗਰ ਕੱਟੀ ਇਹਦੇ ਵੀ।
ਮਗਰ ਕੱਟੀ ਮੋਹਰਾ ਦੀ।
ਹਾਂ ਹਾਂਜੀ, ਇਹ ਮੋਹਰਾ ਦੀ।
ਇਹਦੇ ਕੋਲੇ ਕਿੰਨਾ ਕੁ ਦੁੱਧ ਹੋਣਾ?
ਇਹਦੇ ਥੱਲੇ 14 ਕਿਲੋ ਦੁੱਧ ਤਿਆਰ ਹੋਊ।
ਇਹ ਦੋਵੇਂ 14 14 ਵਾਲੀਆਂ ਹੀ ਆ।
ਹਾਂ, ਦੁੱਧ 14-14 ਕਿਲੋ, ਰੇਟ ਵੀ ਇੱਕੋ ਜਿਹਾ ਹੀ।
ਓਕੇ, 1.20 ਵੀ ਠੀਕ ਆ, ਦੇਣੀਆਂ।
ਹਾਂ ਹਾਂ ਹਾਂ, ਇੰਨੇ ਦੀਆਂ ਦੇਣੀਆਂ।
ਠੀਕ ਆ, ਠੀਕ ਠੀਕ, ਓਕੇ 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 ਓਕੇ।
ਦੁੱਧ ਭਾਵੇਂ ਅਗਲਾ ਆਪਦਾ ਲੀਟਰ ਲੈ ਕੇ ਆਵੇ, ਜਿੱਦਾਂ ਮਰਜ਼ੀ ਤਸੱਲੀ ਕਰਕੇ ਖੜੇ।
ਹਾਂ, ਨਹੀਂ ਠੀਕ ਆ, ਸਿਆਣੀ ਗੱਲ ਆ।
ਹਾਂਜੀ
ਦੁੱਧ ਉਹ ਦੱਸਿਆ ਜਾਂਦਾ ਜਿਹੜਾ ਚਵਾ ਦੇਣਾ।
ਹਾਂਜੀ, ਜਿਹਦੇ ਥੱਲੇ ਜਿੰਨਾ, ਜਿਹਦੇ ਥੱਲੇ ਸੰਧੂ ਸਾਹਿਬ ਜਿੰਨਾ ਹਾਜ਼ਰ ਹੋਊਗਾ ਉਹ ਹੀ ਦੱਸਾਂਗੇ।
ਬਾਕੀ ਵਿਰਲ ਵੁਰਲ ਵੀ ਬੜੀ ਆ ਯਾਰ। ਹਾਂ ਸਹੀ ਆ। ਲੇਵਾ ਵੀ ਕਰਮਾਂ ਵਾਲੀ ਥੱਲੇ ਗਿੱਠ ਚੌੜਾ,
ਹਾਂਜੀ, ਕਿਸੇ ਗੱਲੋਂ ਨਹੀਂ ਸੰਧੂ ਸਾਹਿਬ, ਇਹ ਵੀ ਘੁੱਸੀ ਕਰਮ ਵਾਲੀ।
ਕੋਈ ਸ਼ੱਕ ਨਹੀਂ।
ਉਹ ਨੀਲੀ ਜਾਤ ਦੀ ਥਾਂ ਸਹੀ, ਇਹ ਮੋਹਰਾ ਜੀ ਨਗੀਨਾ।
ਹਾਂ, ਇਹ ਮੋਹਰਾ ਚ।
ਹਾਂਜੀ
ਓਕੇ ਓਕੇ ਓਕੇ। ਬਾਕੀ ਪਲੀ ਪੁਲੀ ਬੜੀ ਆ।
ਹਾਂ, ਪਲੀ ਪੁਲੀ ਸ਼ਾਹੀ ਸ਼ੂਈ ਵੇਖੋ ਫੁੱਲ।
ਹਾਂ, ਤੇ ਥਣਾਂ ਦੀ ਵੀ ਵਿਰਲ ਵੁਰਲ ਬੜੀ ਓ।
ਥਣ ਥੁਣ ਤਾਂ ਬੜੇ ਐ ਕਰਮਾਂ ਵਾਲੀ ਨੂੰ ਘੜ ਘੜ ਲਾਏ ਆ।
ਹਾਂ, ਕੁਦਰਤ ਨੇ ਵਾਕਿਆ ਹੀ ਸਹੀ ਗੱਲ ਆ।
ਹਾਂਜੀ
ਆ ਇਹਦੀ ਕੱਟੀ ਆ ਹਨਾ।
ਹਾਂਜੀ, ਇਹ ਕੱਟੀ
ਚੋਣ ਤਾਂ ਇਹ ਬੇਫਿਕਰੀ ਆ, 100 ਦੀ 100 ਹੀ ਆ।
ਦੋਵੇਂ ਝੋਟੀਆਂ ਚੰਗੇ ਦੁੱਧ ਵਾਲੀਆਂ, ਦੋਵੇਂ ਮਾਰੀ ਕੱਟੀਆਂ।
ਸ਼ੁਕਰ ਆ ਰੱਬ ਦਾ ਹਨਾ।
ਇਹ ਵੀ ਬੜਾ ਵਾਧਾ ਹੁੰਦਾ ਏ।
ਨਹੀਂ ਨਹੀਂ, ਬੜਾ ਜ਼ਿਆਦੇ ਮੁੱਲ ਇਹਦਾ 1.20।
ਹਾਂਜੀ, ਵੱਡੀ ਮੈਂ ਮਗਰ। ਹਾਂਜੀ,
ਠੀਕ ਆ, ਮਰਾਉਣੀਆਂ ਧਾਰਾਂ ਇਹਦੀਆਂ।
ਮੋਲੇ ਦਾ ਆ ਇਹਦੀਆਂ ਮਰਾ ਦੀ, ਮੋਲੇ ਦਾ ਵੀ ਸਵਾ ਤੇ 1.20 ਦੀ ਦੇਣੀ।
ਠੀਕ ਹੈ, ਠੀਕ।
ਹਾਂਜੀ,
ਦੇਖੋ ਥਣ ਕੱਢਿਆ ਝੋਟੀ ਨੇ, ਉਹਨੇ ਪਹਿਲਾਂ ਚੋਲੀ ਆ।
ਦੇਖੋ ਪਸਮਾ ਕੀਤਾ, ਕਿਆ ਬਾਤਾਂ ਈ।
ਸੰਧੂ ਸਾਹਿਬ, 6 ਵਜੇ ਦੀ ਚੁਆਈ ਹੈ ਸਵੇਰ ਦੀ ਆਪਣੀ।
ਹਾਂ, ਟਾਈਮ 3 ਵਜੇ ਤਾਂ ਨਹੀਂ ਕਿ ਵੱਜ ਗਏ?
ਹਾਂਜੀ, ਆਵੇ ਨਹੀਂ, ਵੱਜ ਗਏ ਅਜੇ 3:13 ਹੋਏ।
3 ਵੱਜ ਕੇ 3:15 ਲਾ ਲਓ ਸੱਜਣੋ, ਤੇ ਹਜੇ 3 ਘੰਟੇ ਪਏ ਆ।
ਹਾਂਜੀ ਹਾਂਜੀ। ਸੰਧੂ ਸਾਹਿਬ, ਕਦੋਂ ਦੀ ਆਪਣੀ ਤੁਸੀਂ ਵੀਡੀਓ ਬਣਾਉਂਦੇ, ਅਜੇ ਤੱਕ ਦੁੱਧ ਦਾ ਉਲਾਂਭਾ ਨਹੀਂ ਤੁਹਾਨੂੰ ਆਇਆ।
ਨਹੀਂ ਨਹੀਂ, ਮਾਲਕ ਦੀ ਬੜੀ ਕਿਰਪਾ, ਬੜੀ ਕਿਰਪਾ ਉਹ ਸਤਿਗੁਰ ਦੀ।
ਹਾਂਜੀ
ਸੱਜਣੋ ਪਸਮਾ ਕਰ ਲਿਆ, ਇਹਦੀ ਵੀ ਕੱਟੀ ਬੰਨਤੀ ਆ ਗੁਰਵੰਤ ਨੇ, 14 ਦੁੱਧ ਮਿਲੂਗਾ। ਕੱਟੀ ਇਹਦਾ ਹਫਤੇ ਕੁ ਦੀ ਸੂਈ ਹੋਣੀ ਆ।
ਹਾਂਜੀ, ਇਹ ਇੱਕ ਹਫ਼ਤੇ ਤੋਂ ਇੱਕ ਅੱਧਾ ਦਿਨ ਭਾਵੇਂ ਵੱਧ ਹੋਵੇ, ਨਹੀਂ ਤੇ ਹਫ਼ਤੇ ਦੀ।
ਨਾੜਾਂ ਨੂੜਾਂ ਇਹਦੇ ਵੀ ਬਹੁਤ ਆ ਜੱਟਾ, ਐਵੇਂ ਨਹੀਂ 14-14 ਕਿਲੋ ਦੁੱਧ ਦਿੰਦੀਆਂ ਹਨਾ।
ਹਾਂ ਹਾਂਜੀ
ਇਹ ਤਾਂ murrah ਦੀ ਬਹੁਤ ਚੰਗੀ ਮੈਂਹ ਆ ਫਿਰ, ਅੱਜ ਇਹਦੀ ਕਦਰ ਨਹੀਂ, ਬਾਜ਼ਾਰ ਮੰਦਾ।
ਹਾਂਜੀ। ਆ ਵੇਖੋ,
ਕਿਆ ਬਾਤ ਹੈ ਯਾਰ, ਘਰੇ ਲਾਈ ਹੋਵੇ ਕੀ ਕਹਿੰਦੀ ਇਹੋ ਜਿਹੀ ਝੋਟੀ ਯਾਰ ਬਾਬਾ ਹਾਂ, ਗਾਂ ਨੂੰ ਬਹੁਤ ਲੇਵਾ, ਇਹਨੇ ਦੁੱਧ ਦੇਣਾ ਹੀ ਦੇਣਾ ਯਾਰ।
2.5 ਕਿਲੋ ਸੰਧੂ ਸਾਹਿਬ ਗਾੜੂ। ਹਾਂ, ਗਾੜ ਦੋਵਾਂ ਦੀ ਖੁੱਲੀ ਆ, ਉਹਦੀ ਵੀ ਤੇ ਇਹਦੀ ਵੀ।
ਧੰਨਵਾਦ। ਇਹ ਵੀ ਇੱਕ 20।
ਹਾਂ, ਇਹ ਵੀ ਇੱਕ ਵੀਹ ਦੀ ਦੇ ਦਾਂ।
ਕਿਆ ਬਾਤ।
ਪਰ ਜੇ ਸੰਧੂ ਸਾਹਿਬ ਆਪਾਂ ਮੱਝਾਂ ਲੈਣੀਆਂ ਤੇ ਭਾਜ ਇਹ ਅੱਜ ਤੋਂ ਹੋਰ ਜਦੋਂ ਕੰਮ ਚੱਲ ਪਿਆ, ਨਹੀਂ ਇਹ ਭਾਜ ਮਿਲਣੀ।
ਨਹੀਂ ਮਿਲਣੀਆਂ ਸ਼ਾਹ, ਨਹੀਂ ਮਿਲਣੀਆਂ, ਕੋਈ ਸ਼ੱਕ ਨਹੀਂ।
ਹਾਂਜੀ ਹਾਂ, ਪਿੱਛੋਂ ਵਿਖਾਓ ਐ ਕਰਮ ਵਾਲੀ ਕਿੱਲਿਆਂ ਨੂੰ ਗੱਡੀ ਆਉਂਦੀ।
ਬੜੀ ਤਗੜੀ ਮੈਂਹ ਆ ਯਾਰ, ਝੋਟੀ ਪਲੀ ਪੁਲੀ ਬਹੁਤ ਆ, ਜਾਤ ਨਸਲ ਵਾਲੀ ਆ।
ਹਾਂਜੀ, ਇਹੋ ਜਿਹੀਆਂ ਆਪਾਂ ਵੇਚੀਆਂ, ਆਪਦੇ ਹੱਥੀਂ ਵੇਚੀਆਂ ਸੰਧੂ ਸਾਹਿਬ, ਡੇਢ ਡੇਢ ਦੀਆਂ।
ਹਾਂ, 40 ਦੀਆਂ ਤਾਂ ਪੱਕੀਆਂ ਹੀ।
ਹਾਂ
ਇੱਕ ਆ ਗਈ, ਇਹ ਵੀ ਸੂਈ।
ਹਾਂ, ਇਹ ਵੀ ਸੂਈ ਸਵਾਈ, ਤੀਜਾ ਸੂਆ, ਅੱਜ ਚੌਥਾ ਦਿਨ ਹੋਇਆ ਜੀ ਸੂਈ ਨੂੰ।
ਠੀਕ ਆ, ਓਕੇ।
ਹਾਂਜੀ,
ਇਹਦੇ ਕੋਲੇ ਧਾਰਾ ਧੂਰਾ
ਇਹਦੇ ਥੱਲੇ 9-10 ਕਿਲੋ ਦੇ ਰੇਂਜ ਚ ਬੋਲਾ ਹੋਊ।
9-10 ਕੁ।
ਹਾਂ ਹਾਂ, ਚੰਗੀ, ਆਪਣੇ ਕੋਲੋਂ ਗਈ ਹੈ ਪਿਛਲੇ ਸੂਏ।
ਚੰਗੀ ਮੈਂਹ ਫਿਰ। ਓਕੇ,
ਹਾਂ, 12 ਕਿਲੋ ਦੁੱਧ ਚਵਾ ਕੇ ਦਿੱਤਾ ਆਪਾਂ।
ਸਾਂਭੀ ਘੱਟ ਹੈ।
ਹਾਂ, ਥੋੜੀ ਜਿਹੀ ਸਾਂਭ ਤੋਂ ਰਹਿ ਗਈ ਆ। ਦਿੱਤੀ ਵੀ ਆਪਾਂ ਉਦੋਂ 85,000 ਦੀ, 90 ਦੀ।
ਠੀਕ ਆ, ਕੱਢ ਦੇ ਬਾਹਰ ਇਹਨੂੰ,
ਹਾਂ, ਐਰ ਕੀ ਭਾਅ ਵੀ ਉਸ ਹਿਸਾਬ ਨਾਲ ਕਰ ਦੇਣਾ ਅੱਜ।
ਉੜਦੀਆਂ ਜਾਣ ਵਾਲਾ ਹੀ।
ਹਾਂਜੀ,
ਕੱਟਾ ਕੇ ਕੱਟੀ ਇਹਦੇ ਮਗਰ?
ਇਹਦੇ ਮੇਰਾ ਪਾ ਕੱਟਾ ਗਈ ਉਂਝ ਨੀਲੀ ਦਾ, ਇਹ ਵੇਖੋ।
ਆਹ ਕੱਟਾ ਨੀਲੀ ਦਾ ਬੱਚਾ ਲਾ ਗਈ।
ਹਾਂ ਹਾਂਜੀ, ਆ ਵੇਖੋ, ਹਜੇ ਗਿੱਲੇ ਨਾੜੂ ਬਿਲਕੁਲ, ਹੁਣ ਭਾਵੇਂ ਲੈ ਗਿਆ ਹੋਵੇ, ਹੁਣ ਜੇ ਸਵੇਰੇ ਨਾੜੂ ਹੈਗਾ।
ਹਾਂ ਨਹੀਂ ਠੀਕ, ਹਾਂ ਓਕੇ ਓਕੇ।
ਹਾਂ,
ਚੱਲ ਪੁੱਤ ਚੱਲ, ਸਾਂਭਣ ਵਾਲਾ ਹੋਵੇ ਦੁੱਧ ਮੈਂ ਦੇ ਜਾਊ 10 ਕਿਲੋ ਖੁੱਲਾ।
ਦੋ ਸੰਧੂ ਸਾਹਿਬ 12 ਭਰੂਗੀ।
ਅੱਛਾ, ਇੰਨੀ ਖਰੀ ਆ।
ਹਾਂ ਹਾਂ, ਇਹਨੇ ਚਵਾਇਆ ਪਿਛਲੇ ਸੂਏ,
ਠੀਕ ਆ, ਠੀਕ ਆ, ਠੀਕ। ਚੋਣ ਬਹੁਤ ਚੰਗਾ ਹੋਊ।
ਚਵਾਈ ਚੋਈ ਦੇ ਦੇ ਧਰਮ ਰਾ ਦਿੰਦੇ ਆਪਾਂ, ਬਹੁਤ ਚੰਗੀ ਆ। ਤੀਜਾ ਸੂਆ ਸੂਈ ਏ।
ਹਾਂ, ਥਣ ਬੜਾ ਚੰਗਾ,
ਹਾਂਜੀ
ਤੇ ਬਾਕੀ ਭਾਅ ਵੀ ਜਾਇਜ਼ ਕਰ ਦਿਆਂਗੇ ਦਾ।
ਹਾਂਜੀ, ਭਾਵ ਸੰਧੂ ਸਾਹਿਬ ਜਾਇਜ਼ ਹੀ ਆ।
ਠੀਕ ਆ, ਠੀਕ ਆ, ਠੀਕ ਆ। ਲੈ ਵੀ ਸੱਜਣੋ, ਤੀਸਰਾ ਸੂਆ ਸੂਈ, ਤਾਜੀ ਬਿਲਕੁਲ ਗਿੱਲੇ ਬੱਚੇ ਤੇ। ਸੁਭਾਅ ਦੀ ਕਿੱਡੀ ਨਰਮ ਆ ਹਨਾ।
ਹਾਂਜੀ, ਸੁਭਾਅ ਦੀ ਠੰਡੀ ਬੜੀ ਕਰਮ ਵਾਲੀ।
ਹਾਂ, ਜਿੱਧਰ ਮਰਜ਼ੀ ਲੈ ਜਾ।
ਹਾਂਜੀ,
ਇਹਦੇ ਵੀ ਛੱਡਤਾ ਬੱਚਾ ਸੱਜਣੋ, ਪਸਮੇ ਆਉਣ ਦਿਓ। ਇਹਦੀਆਂ ਵੀ ਧਾਰਾਂ ਤੁਹਾਨੂੰ 4 ਨੰਬਰ ਜਿਹੜੀ ਮੈਂਹ ਉਹਦੀਆਂ। ਤੇ ਗੁਰਵੰਤ, ਇਹ ਕਿੰਨੇ ਦੀ ਦੇਵਾਂਗੇ ਫਿਰ? ਰੇਟ ਨਵੇੜ ਹੀ ਦਈਏ।
ਸੰਧੂ ਸਾਹਿਬ, ਸੰਧੂ ਸਾਹਿਬ, ਇਹਦਾ ਮੁੱਲ ਕਰਾਉਣ ਨੂੰ ਭਾਵੇਂ 80 ਕਰਾ ਲਓ, 75 ਕਰਾ ਲਓ, ਇਹ 70,000 ਦੀ ਦੇ ਦਾਂਗੇ।
70,000 ਦੀ?
ਹਾਂਜੀ।
ਕੋਈ ਮਾੜੀ ਨਹੀਂ।
ਹਾਂਜੀ।
ਦੁੱਧ ਤੇ ਲਾਉਣ ਨੂੰ ਕੀ ਮਾੜੀ ਆ?
ਬਹੁਤ ਚੰਗੀ ਸੰਧੂ ਸਾਹਿਬ।
ਤਾਜੀ ਆ।
ਬਿਲਕੁਲ ਤਾਜੀ, ਗਿੱਲੇ ਨਾੜੂ ਆ।
ਓਕੇ ਸੱਜਣੋ, ਪਸਮਾ 70,000 ਵਾਲੀ ਨੇ ਵੀ ਕੀਤਾ ਜੇ, ਵੇਖਿਓ, ਐਨ ਓਕੇ ਰਿਪੋਰਟ ਆ।
ਆ ਵੇਖੋ।
ਵੇਖਿਓ ਜੇ ਚੋਣ ਕਰਮ ਵਾਲੀ।
ਅਗਲੇ ਥਣਾਂ ਦੀ ਚਵਾਈ ਕਰਮ ਵਾਲੀ।
ਨਹੀਂ, ਭਾਅ ਦੇ ਹਿਸਾਬ ਨਾਲ ਕੋਈ ਮਾੜੀ ਨਹੀਂ ਜੱਟਾ।
ਆ ਵੇਖੋ।
ਬਹੁਤ ਸਿਰਾ ਚੋਣ, ਧਾਰ ਮੰਗਦੀ ਹੈ ਇਹ ਤਾਂ।
ਹਾਂ।
ਕਿਆ ਬਾਤ ਆ।
ਆ ਵੇਖੋ।
ਮੈਂ ਪੂਰੀ ਓਕੇ ਰਿਪੋਰਟ, ਡਰਦੀ ਆ ਨਾਲੇ ਜਿਵੇਂ ਕੈਮਰੇ ਤੋਂ, ਫਿਰ ਵੀ ਨਹੀਂ ਹਿੱਲੀ।
ਹਾਂਜੀ ਹਾਂਜੀ।
ਲੈ ਵੀ ਸੱਜਣੋ, ਇਹ ਐਨੀਮਲ ਆ ਤੇ ਇੱਕ ਆਪਾਂ ਅੱਗੇ ਵਹਿੜ ਕਰੀਏ ਕੈਮਰੇ ਤੇ ਤੁਹਾਡੇ ਨਾਲ ਸਾਂਝੀ। ਤੇ ਗੁਰਵੰਤ, ਇੱਕ ਇਹ ਪਹਿਲਣ ਵੱਛੀ?
ਹਾਂਜੀ, ਪਹਿਲਣ ਵੱਛੀ ਸੰਧੂ ਸਾਹਿਬ।
ਓਕੇ, ਕੱਦ ਕੁੱਦ ਤਾਂ ਬਹੁਤ ਆ।
ਕੱਦ ਕਾਠ ਵੀ ਠੰਡੀ ਧੀਰੀ ਬਹੁਤ ਚੰਗੀ ਵੇਖੋ।
ਓਕੇ, ਲੇਵਾ ਵੀ ਬੜਾ,
ਹਾਂ, ਬਰੀਡ ਬਰੂਡ ਵੀ ਬਹੁਤ ਚੰਗੀ ਆ, ਥੋੜੀ ਜਿਹੀ ਇਹਨਾਂ ਕੇ ਸਾਂਭ ਤੋਂ ਫਿੱਕੀ ਰਹੀ ਪਹਿਲਾਂ।
ਸੰਭੀ ਘੱਟ ਆ। ਹਾਂ, ਕੱਢ ਦੇ ਬਾਹਰ ਇਹਨੂੰ।
ਹਾਂ, ਅਜੇ 5-6 ਦਿਨ, ਇੱਕ ਹਫ਼ਤੇ ਦੀ ਰੇਂਜ ਚ ਬੈਠ ਸੁੰਦੀ ਨਹੀਂ ਗੇ।
ਹਾਂ, ਇੱਕ ਹਫਤਾ ਲੈ ਜੂ।
ਹਾਂ
ਨਹੀਂ ਚੰਗੀ, ਦੁੱਧ ਚੰਗਾ ਪਾ ਜੂਗੀ।
ਹਾਂ, ਦੁੱਧ ਵੱਛੀ ਦੀ ਬਰੀਡ ਬਹੁਤ ਚੰਗੀ ਆ।
ਹਾਂ, ਸਾਰੀ ਚਿੱਟੀ, ਵਿਰਲੇ ਵਿਰਲੇ ਡੱਬ ਆ ਸੱਜਣੋ, ਵੇਖਿਓ, ਜਾਤ ਨਸਲ ਫੁੱਲ।
ਹਾਂਜੀ, ਤੋਰਾ ਤਾਰਾ ਵੈੜ ਦਾ ਬਹੁਤ ਚੰਗਾ।
ਹਾਂ, ਲੇਵਾ ਵੇ ਕਿੱਡਾ ਸੋਹਣਾ ਕਰਮ ਵਾਲੀ ਨੇ ਵੈਦ ਦੇ ਹਿਸਾਬ ਨਾਲ ਸਟਾਰਟ ਕੀਤਾ ਹਨਾ।
ਹਾਂਜੀ, ਥਣ ਥੁਣ ਸੰਧੂ ਸਾਹਿਬ ਬਹੁਤ ਚੰਗਾ ਕੱਢ ਜੂਗੀ।
ਹਾਂ, ਹਜੇ ਦਿਨ ਪਏ ਆ।
ਹਾਂ
ਨਹੀਂ, ਥਣ ਤਾਂ ਬਹੁਤ ਸੋਹਣਾ ਕੱਢੂਗੀ ਚੋਣ ਵਾਲਾ ਹੱਥੀ।
ਹਾਂਜੀ, ਹੱਥੀ ਚਵਾਈ ਆ ਥਣ ਬਣੂਗਾ। ਆ ਜਾ ਪੁੱਤ।
ਓਕੇ ਆ। ਆਮ ਗਾਵਾਂ ਜਿੰਨੀ ਤਾਂ ਬਣ ਵੀ ਗਈ ਆ,
ਹਾਂ ਸੰਧੂ ਸਾਹਿਬ, ਇਹ ਤਾਂ ਸੂੰਦਿਆਂ ਸੂ ਕੇ ਬੱਚਾ ਚੱਟ ਕੇ ਬਣ ਜਾਂਦੀਆਂ ਕਰਮਾਂ ਵਾਲੀਆਂ।
ਬਣ ਜਾਂਦੀਆਂ, ਇਹ ਤਾਂ ਬਣੀ ਖੜੀ ਆ।
ਹਾਂਜੀ, ਇਹ ਤਾਂ ਕਰਮ ਵਾਲੀ ਪਹਿਲਾਂ ਬਣੀ।
ਕੀ ਰੇਟ ਕਰਾਂਗੇ ਇਹਦਾ?
ਸੰਧੂ ਸਾਹਿਬ, ਇਹਦੀ ਅੱਜ ਦੀ ਡਿਮਾਂਡ ਜਿਹੜੀ ਸਹੀ ਲੈ ਦੇ ਮੁੱਲ 45,000 ਰੁਪਇਆ।
45,000।
ਹਾਂਜੀ
ਓਕੇ, 45,000 ਦੀ ਦੇ ਦਾਂਗੇ ਜੇ ਕੋਈ ਸੱਜਣ ਚਾਹਵੇ।
ਹਾਂਜੀ।
ਥਣਾ ਥੁਣਾ ਲੋ ਬੇਫਿਕਰੀ।
ਹਾਂ, ਬੂਥੀ ਬਾਥੀ ਵੇਖੋ ਵੱਛੀ ਦੀ, ਬਹੁਤ ਚੰਗੀ ਲੱਗੀ।
ਨਹੀਂ, ਜਾਤ ਬਰੀਡ ਬੜੀ ਆ ਵੱਛੀ ਤੇ ਯਾਰ।
ਹਾਂਜੀ
ਥੋੜੀ ਕਿਸੇ ਨੇ ਨਵਾਈ ਧਵਾਈ, ਤੁਸੀਂ ਵਾਲ ਵੂਲ ਲਾਹ ਤੇ ਆ ਕੇ ਹਨਾ।
ਹਾਂਜੀ, ਸੰਧੂ ਸਾਹਿਬ, ਸੇਵਾ ਉਹੋ ਜਿਹੀ ਦਵਾਈ ਫਿੱਕੀ ਤੋਂ ਕਰਮ ਵਾਲੀ।
ਹਾਂ, ਧੰਨਵਾਦ ਆ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਜਿਉਂਦੇ ਵਸਦੇ ਰਹੋ।